ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਲਾਈਕ 3-4 ਮਹੀਨੇ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ gurjant singh ਬਾਰੇ। ਸੋ ਉਹ ਵੀਡੀਓ ਮੈਂ ਪਾਈ ਸੀਗੀ ਜਨਵਰੀ 26th ਨੂੰ, ਤਾਂ 4 ਮਹੀਨੇ ਹੋ ਗਏ ਉਹ ਵੀਡੀਓ ਪਾਈ ਨੂੰ। ਸੋ 4 ਮਹੀਨੇ 'ਚ ਸਿੰਘ ਨੇ ਕਾਫੀ ਤਰੱਕੀ ਕੀਤੀ ਆ, ਕਾਫੀ ਅੱਗੇ ਤੱਕ ਗੱਲਾਂ ਕੀਤੀਆਂ ਨੇ। ਸੋ ਹੋਇਆ ਕੀ ਕਿ ਫੇਸਬੁੱਕ ਤੇ ਇੱਕ ਪੇਜ ਆ ਕੈਨੇਡਾ ਦੇ punjabi, ਸੋ ਉਹਨਾਂ ਦੇ ਐਡਮਿਨ ਭਾਈ ਸਾਹਿਬ ਨੇ ਮੇਰੀ ਉਹ ਵੀਡੀਓ share ਕੀਤੀ। ਸੋ ਉੱਥੇ ਕੁਛ ਕੁ, ਪਹਿਲੀ ਗੱਲ ਤਾਂ ਉਹਨਾਂ ਨੇ ਕੈਪਸ਼ਨ ਬਹੁਤ ਸੋਹਣੀ ਲਿਖੀ। ਉਹ ਕਹਿੰਦੇ ਵੀ ਪਟੋਲੇ ਨੇ ਗੁਰਜੰਟ ਨੂੰ ਜਵਾਬ ਦਿੱਤਾ, ਹੁਣ ਤੁਸੀਂ ਦੱਸੋ ਵੀ ਆਹ ਕੁੜੀ ਨੂੰ ਤੁਸੀਂ ਪਟੋਲਾ ਕਹਿਣਾ ਹੈ ਕਿ ਪੁਰਜਾ ਕਹਿਣਾ ਜਾਂ ਚੀਜੀ ਕਹਿਣਾ। ਸੋ ਪਹਿਲੀ ਗੱਲ ਤਾਂ ਭਰਾਵਾ ਤੂੰ ਐਂ ਬੋਲ ਕੇ ਆਪਦੀ ਅਕਲ ਦਿਖਾਈ ਆ। ਤੇਰੇ ਕਹਿਣ ਨਾਲ ਮੈਂ ਪਟੋਲਾ ਪੁਰਜਾ ਚੀਜੀ ਨਹੀਂ ਹੋ ਜਾਂਦੀ ਜਾਂ ਤੇਰੇ ਕਹਿਣ ਨਾਲ ਮੈਂ ਮਾੜੀ ਜਾਂ ਚੰਗੀ ਨਹੀਂ ਹੋ ਜਾਂਦੀ, ਪਰ ਜਿਹੜੇ ਹਿਸਾਬ ਨਾਲ ਤੂੰ ਗੱਲ ਕੀਤੀ ਆ ਉੱਥੋਂ ਇਹ ਪਤਾ ਲੱਗਦਾ ਵੀ ਤੈਨੂੰ ਕਿੰਨੀ ਕੁ ਅਕਲ ਆਇਆ, ਤੂੰ ਕੁੜੀਆਂ ਦੀ ਕਿੰਨੀ ਕੁ ਰਿਸਪੈਕਟ ਕਰ ਸਕਦਾ, ਰਾਈਟ? ਦੂਜੀ ਗੱਲ, ਤੁਸੀਂ ਕਹਿ ਰਹੇ ਹੋ ਵੀ ਕੁੜੀ ਆਹ ਸਾਰਾ ਕੁਝ ਕਰੀ ਜਾਂਦੀ ਆ ਲਾਈਕਸ ਤੇ ਕਮੈਂਟਸ ਲਈ ਜਾਂ ਫੇਮਸ ਹੋਣ ਲਈ। ਭਰਾਵਾ ਇੰਨੀ ਗੱਲ ਤੈਨੂੰ ਵੀ ਪਤਾ ਹੋਊ, ਲਾਈਕਸ ਜਾਂ ਕਮੈਂਟਸ ਮੈਨੂੰ ਰੋਟੀ ਨਹੀਂ ਦੇ ਕੇ ਜਾਂਦੇ, ਨਾ ਤੈਨੂੰ ਦੇ ਕੇ ਜਾਂਦੇ ਹੋਣੇ ਆ। ਬਾਕੀ ਗੱਲ ਇੰਨੀ ਕੁ ਆ ਕਿ ਤੁਹਾਡੇ ਗੁਰਜੰਟ ਨੇ ਜਦੋਂ video, Facebook is a public platform, ਤੇ ਉਹਨੇ ਉੱਥੇ ਉਹ ਵੀਡੀਓ share ਕੀਤੀ ਆ, ਤਾਂ ਮੈਂ ਉਹਦਾ ਜਵਾਬ ਉਹਨੂੰ ਉੱਥੇ ਹੀ ਦਊਂਗੀ। ਤੇ ਜਿੰਨਾ ਕੁ ਉਹਨੂੰ ਹੱਕ ਆ ਆਪਦੇ ਵਿਚਾਰ ਰੱਖਣ ਦਾ ਕਿਸੇ ਅੱਗੇ, ਓਨਾ ਕੁ ਮੇਰਾ ਆ, ਓਨਾ ਕੁ ਤੁਹਾਡਾ ਸਭ ਦਾ ਆ। ਫਰਕ ਇੰਨਾ ਗਾ ਕਿ ਉਹ ਹੰਕਾਰ 'ਚ ਗੱਲ ਕਰਦਾ, ਮੈਂ ਥੋੜੀ ਹਲੀਮੀ ਨਾਲ ਗੱਲ ਕਰ ਰਹੀ ਸੀ। ਮੈਂ ਉੱਚੀ ਨਹੀਂ ਬੋਲੀ, ਮੈਂ ਕੋਈ ਗੁੱਸਾ ਨਹੀਂ ਕੀਤਾ, ਮੈਂ ਕੋਈ ਗਾਲ ਨਹੀਂ ਕੱਢੀ, ਨਾ ਮੈਂ ਕੋਈ ਮਾੜੇ ਸ਼ਬਦ ਯੂਜ਼ ਕੀਤੇ ਨੇ ਕਿਸੇ ਲਈ। ਸੋ ਮੈਂ ਕਿਸੇ ਤਰੀਕੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ। ਤੁਸੀਂ ਸਿਰ ਤੇ ਚੜੇ ਹੋਣੇ ਹੋ, ਤੁਹਾਨੂੰ ਐਂ ਲੱਗਦਾ ਵੀ ਹਾਂ ਕੁੜੀ ਤਾਂ ਐਂ ਆ ਨਿਮਾਣੀ ਜੀ, ਇਹਨੂੰ ਤਾਂ ਜੋ ਮਰਜ਼ੀ ਬੋਲ ਦੋ, ਹਨਾ। ਤੇ ਉੱਥੇ ਤੁਸੀਂ ਕੈਪਸ਼ਨ 'ਚ ਲਿਖਿਆ ਕਿ ਇਹੋ ਜਿਹੀਆਂ ਕੁੜੀਆਂ ਕਰਕੇ ਮਾਂ ਪਿਓ ਧੀ ਜੰਮਣ ਤੋਂ ਡਰਦੇ ਆ। ਮੈਨੂੰ ਲੱਗਦਾ ਜਿੱਥੇ ਤੱਕ ਤੁਸੀਂ ਮੈਨੂੰ ਜਾਣਦੇ ਨਹੀਂ ਪਹਿਲੀ ਗੱਲ ਤਾਂ, ਸੋ ਤੁਹਾਨੂੰ ਪਤਾ ਨਹੀਂ ਮੈਂ ਕੌਣ ਆ, ਕਿਵੇਂ ਆ, ਕਿੱਦਾਂ, ਹਨਾ। ਸੋ ਤੁਸੀਂ ਕੋਈ ਨਹੀਂ ਹੁੰਦੇ ਇਹ ਜੱਜ ਕਰਨ ਵਾਲੇ ਕਿ ਮੇਰੇ ਵਰਗੀਆਂ ਕੁੜੀਆਂ ਕਰਕੇ ਕੋਈ ਜੰਮਣੋਂ ਡਰਦਾ ਕੁੜੀਆਂ ਨੂੰ। ਪਰ ਜਿੰਨਾ ਕੁ ਹੁਣ ਮੈਂ ਤੁਹਾਡੀ ਲੈਂਗੁਏਜ ਦੇਖੀ ਆ, ਜਿੰਨੀ ਕੁ ਰਿਸਪੈਕਟ ਤੁਸੀਂ ਕੁੜੀਆਂ ਨੂੰ ਦਿੰਦੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਮਾਪੇ ਤੁਹਾਡੇ ਵਰਗੇ ਮੁੰਡੇ ਜੰਮਣੋਂ ਡਰਦੇ ਆ? ਜਸਟ because ਤੁਸੀਂ ਕੁੜੀਆਂ ਦੇ ਰਿਸਪੈਕਟ ਨਹੀਂ ਕਰ ਸਕਦੇ, ਤੁਹਾਨੂੰ ਕੋਈ ਤਰੀਕਾ ਹੈ ਨਹੀਂ ਗੱਲ ਕਰਨ ਦਾ। ਮੈਂ ਕਿਸੇ ਨੂੰ ਮਾੜਾ ਤਾਂ ਕੁਝ ਵੀ ਨਹੀਂ ਸੀ ਕਿਹਾ, ਆਰਾਮ ਨਾਲ ਗੱਲ ਕੀਤੀ ਸੀ ਨਾ। ਤੁਹਾਨੂੰ ਐਂ ਲੱਗਦਾ ਵੀ ਹਾਂ ਬਸ ਜਿਹੜਾ ਬੰਦਾ ਹੌਲਾ ਬੋਲਿਆ ਉਹਨੂੰ ਦੱਬ ਲਵੋ। ਉੱਚੀ ਬੋਲਣਾ ਸਭ ਨੂੰ ਆਉਂਦਾ ਹੁੰਦਾ, ਗਾਲਾਂ ਕੱਢਣੀਆਂ ਵੀ ਸਾਰਿਆਂ ਨੂੰ ਆਉਂਦੀਆਂ ਨੇ। ਜਿਹੜੇ ਹਿਸਾਬ ਨਾਲ ਤੁਹਾਡਾ ਸਿੰਘ ਗੱਲ ਕਰਦਾ ਨਾ, ਉਸ ਹਿਸਾਬ ਨਾਲ ਹਰ ਕੋਈ ਗੱਲ ਕਰ ਸਕਦਾ। ਜੇ ਕੋਈ ਤਮੀਜ਼ ਨਾਲ ਗੱਲ ਕਰ ਰਿਹਾ ਨਾ, ਤਾਂ ਉਹਨੂੰ ਤਮੀਜ਼ ਨਾਲ ਹੀ ਰਿਪਲਾਈ ਕਰ ਦਿਓ। ਤੁਸੀਂ ਐਂ ਸਿਰ ਤੇ ਚੜੀ ਜਾਂਦੇ ਹੋ, ਫਿਰ ਇੱਕ ਹੋਰ ਬੰਦਾ ਸਪੈਸ਼ਲ, ਹੁਣ ਮੈਂ ਸੈਂਟੀਨੀਅਲ ਚ ਕਾਲਜ ਚ ਪੜ੍ਹਦੀ ਹਾਂ ਟੋਰਾਂਟੋ ਚ, ਸੋ ਉੱਥੋਂ ਦਾ ਹੀ ਸਟੂਡੈਂਟ ਆ, ਕਿਉਂਕਿ ਮੈਂ ਉਹਦੀ ਫੇਸਬੁੱਕ ਪ੍ਰੋਫਾਈਲ ਦੇਖੀ, ਮੈਨੂੰ ਸ਼ਕਲ ਦੀ ਪਛਾਣ ਆ। ਸੋ ਉਹਨੇ ਸਪੈਸ਼ਲੀ ਕਿਹਾ ਕਿ ਬੀਬਾ, ਮੈਨੂੰ ਲੱਗਦਾ ਤੂੰ ਕਦੇ ਕਿਸੇ ਸਿੰਘ ਦੇ ਧੱਕੇ ਨਹੀਂ ਚੜੀ। ਭਰਾਵਾ, ਮੈਨੂੰ ਇੱਕ ਗੱਲ ਦੱਸ, ਤੁਹਾਡੇ ਕਿਵੇਂ ਸਿੰਘ ਲੱਗੇ ਹੁੰਦੇ ਆ? ਬੰਦੇ ਹੀ ਹੋ। ਮੈਨੂੰ ਤਾਂ 8 ਮਹੀਨੇ ਹੋ ਗਏ ਉਹ ਕਾਲਜ 'ਚ, 8 ਮਹੀਨੇ ਤੋਂ ਤੂੰ ਮੈਨੂੰ ਦੇਖ ਹੀ ਰਿਹਾ। ਸਿੰਘ ਦੇ ਧੱਕੇ ਨਹੀਂ ਚੜੀ ਦਾ ਕੀ ਮਤਲਬ ਆ? ਮੈਂ ਕਾਲਜ 'ਚ ਹੀ ਸੀਗੀ, ਮਿਲ ਲੈਂਦਾ ਆ ਕੇ। ਨਹੀਂ, ਕਿਹੜੀ ਚੀਜ਼ ਦਾ ਰੋਅਬ ਮਾਰਦੇ ਹੋ ਤੁਸੀਂ? ਕਿਹੜੀ ਚੀਜ਼ ਦੀ ਹਵਾ ਮਤਲਬ? ਠੀਕ ਆ, ਸਿੰਘ ਆ, ਚੰਗੀ ਗੱਲ ਆ, ਫੁਕਰੀ ਕਾਹਦੀ ਆ? ਮੈਨੂੰ ਸਮਝ ਨਹੀਂ ਆਉਂਦਾ ਵੀ ਤੁਸੀਂ ਕੀ ਸਾਬਿਤ ਕਰਨਾ ਚਾਹੁੰਦੇ ਹੋ ਹਨਾ, ਵੀ ਕੀ ਜਸਟ because ਤੁਸੀਂ ਮਰਦ ਹੋ ਧੱਕੇ ਨਹੀਂ ਚੜੀ? ਮਿਲ ਲੈਂਦੇ ਆ, ਦੇਖ ਲੈਨੀ ਆ ਮੈਂ ਵੀ ਤੂੰ ਕੀ ਚੀਜ਼ ਆ। ਤੇ ਹੁਣ ਆ ਕੇ ਗੱਲ ਕਰ ਵੀ ਲਈ ਚੱਜ ਨਾਲ। ਤੇ ਉਸ ਤੋਂ ਬਾਅਦ ਚਲੋ ਮੈਨੂੰ ਲੱਗਿਆ ਸੀ ਫਸਟ ਟਾਈਮ ਜਦੋਂ ਮੈਂ ਇਹ ਵੀਡੀਓ ਦੇਖੀ ਕਿ ਮੇਰੀ share ਕੀਤੀ ਆ ਫੇਸਬੁੱਕ ਤੇ ਆ, ਲੋਕੀ ਇਦਾਂ ਬੋਲ ਰਹੇ ਆ, ਇਹ ਕੈਪਸ਼ਨ ਆ, ਮੈਨੂੰ ਕਾਫੀਆਂ ਨੇ ਦੱਸਿਆ ਕਿ ਇਦਾਂ ਆ, ਇਹ ਉਹ, ਤੁਸੀਂ share ਕਰੋ ਜਾਂ ਤੁਸੀਂ ਗੱਲ ਕਰੋ ਇਹਨਾਂ ਨਾਲ। It's not my thing ਵੀ ਮੈਂ ਅੱਜ ਕਿਸੇ ਨੂੰ ਰਿਪਲਾਈ ਕਰਾਂ, ਕੱਲ ਨੂੰ ਅਗਲਾ ਮੈਨੂੰ ਕਰੇ, ਫਿਰ ਮੈਂ ਉਹਨੂੰ ਕਰਾਂ, ਉਹ ਮੈਨੂੰ ਕਰੇ। ਇਹ ਕਈ ਕਈ ਘੰਟੇ ਲਾਈਵ ਹੋਣ ਵਾਲਾ ਕੰਮ ਮੈਥੋਂ ਤਾਂ ਹੋ ਨਹੀਂ ਸਕਦਾ, ਮੈਨੂੰ ਹੋਰ ਬੜੇ ਕੰਮ ਆ। ਸੋ ਮੈਂ ਤਾਂ ਇੱਕ ਨਾਰਮਲ ਜਿਹੀ ਇੱਕ ਚੀਜ਼ ਜਿਹੜੀ ਮੈਨੂੰ ਬੁਰੀ ਲੱਗੀ ਸੀ, ਮੈਂ ਉਹਦਾ ਰਿਪਲਾਈ ਕਰਤਾ। ਤੇ ਮੈਨੂੰ ਕੋਈ ਇਹ ਚੀਜ਼ 'ਚ ਵੀ ਮੈਂ ਖੇਡੀ ਜਾਊਂਗੀ ਵੀ ਤੁਸੀਂ ਉਧਰੋਂ ਗੱਲ ਕਰ ਰਹੇ ਹੋ, ਇਧਰੋਂ ਮੈਂ ਕਰੀ ਜਾਊਂਗੀ, ਇਹ ਚੀਜ਼ 'ਚ ਮੈਂ ਇੰਟਰਸਟਿਡ ਨਹੀਂ ਹੈਗੀ। ਸੋ ਮੈਂ ਉਹ ਚੀਜ਼ ਦੇਖ ਕੇ ਛੱਡਤੀ ਸੀਗੀ ਕਿ ਨਹੀਂ, ਕੋਈ ਨਾ, ਇਸ ਬਾਰੇ ਮੈਂ ਨਹੀਂ ਬੋਲਦੀ। ਬਟ then ਉਸੇ ਪੇਜ ਤੇ, ਕੈਨੇਡਾ ਦੇ punjabi ਪੇਜ ਆ, ਤੇ ਉਹਨਾਂ ਨੇ ਸੇਮ ਟਾਈਮ ਤੇ ਇੱਕ ਫੋਟੋ, ਪਤਾ ਨਹੀਂ ਵੀਡੀਓ ਆ ਕੀ ਚੀਜ਼ ਆ, ਉੱਥੇ ਲਾਈਕ ਮੇਰੀ ਫੋਟੋਜ਼ ਫੇਸਬੁੱਕ ਪ੍ਰੋਫਾਈਲ ਤੋਂ ਮੇਰੀਆਂ ਪਿਕਚਰਸ ਚੱਕੀਆਂ ਤੇ ਉੱਥੇ ਉਹਨਾਂ ਨੇ ਉਹ ਕੈਪਸ਼ਨ ਲਿਖੀ, ਕਹਿੰਦਾ ਦੇਖੋ ਗੁਰਬਾਣੀ ਦੀ ਗੱਲ ਕਰਨ ਵਾਲੀ ਕੁੜੀ ਦਾ ਸੱਚ ਸਾਹਮਣੇ ਆਇਆ। ਹੁਣ ਸੱਚ ਮੈਂ ਦੱਸ ਦਿੰਦੀ ਹਾਂ ਕੀ ਸੀ ਅਸਲ ਰੂਪ। ਕਹਿੰਦੇ ਅਸਲ ਰੂਪ ਸਾਹਮਣੇ ਆਇਆ ਉਹਦਾ। ਅਸਲ ਰੂਪ ਕੀ ਸੀ ਕਿ ਮੇਰੀਆਂ ਫੋਟੋਜ਼ ਨੇ। ਠੀਕ ਆ ਵੀ ਤੁਸੀਂ ਨਹੀਂ ਆਪਦੀ ਮਾਵਾਂ ਭੈਣਾਂ ਨੂੰ ਪਾਉਣ ਦਿੰਦੇ ਹੋਣੇ ਵੀ ਵੈਸਟਰਨ ਡਰੈਸਸ, ਮੈਂ ਪਾ ਲੈਣੀ ਆ। ਤੁਹਾਡੇ ਪਿਓ ਦੇ ਪੈਸਿਆਂ ਦੇ ਲੈ ਕੇ ਤਾਂ ਨਹੀਂ ਪਾਉਂਦੀ ਨਾ। ਤੁਹਾਡੇ ਪਿਓ ਦੇ ਪੈਸਿਆਂ ਦੇ ਮੈਂ ਵਾਲ ਨਹੀਂ ਕਲਰ ਕਰਾਉਂਦੀ, ਤੁਹਾਡੇ ਪਿਓ ਦੇ ਪੈਸੇ ਦੇ ਮੈਂ ਆਈਬ੍ਰੋਜ਼ ਨਹੀਂ ਬਣਾਉਂਦੀ। ਕਿਉਂ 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 ਇਹ ਚੀਜ਼ਾਂ ਦੇ ਕਮੈਂਟ ਕਰ ਰਹੇ ਹੋ ਬਈ? ਮੈਂ ਨਾ ਤੁਹਾਡੇ ਕੱਪੜਿਆਂ ਦੇ ਕਰਨ ਲੱਗ ਜਾਂ, I don't give a fuck about it. ਮੈਨੂੰ ਕੋਈ ਮਤਲਬ ਨਹੀਂ ਤੁਸੀਂ ਕੀ ਕਰਦੇ ਹੋ। ਤਾਂ ਇਹ ਕੀ ਮਤਲਬ ਹੈ ਤੁਸੀਂ ਕਿਸੇ ਦੇ ਕੱਪੜਿਆਂ ਬਾਰੇ ਬੋਲੀ ਜਾਂਦੇ ਹੋ? ਫਿਰ ਤੁਸੀਂ ਕਹਿੰਦੇ ਹੋ ਵੀ ਹਾਂ, ਅਸਲੀ ਰੂਪ ਸਾਹਮਣੇ ਆ ਗਿਆ। ਅਸਲੀ ਰੂਪ ਕੀ ਆ? ਕਿ ਹਾਂ, ਮੈਂ ਉਦਾਂ ਦੇ ਕੱਪੜੇ ਪਾਏ ਆ। ਭਰਾਵਾ, ਅਸਲੀ ਰੂਪ ਵਿੱਚ ਕੀ ਸਾਹਮਣੇ ਆਇਆ? ਫੋਟੋਜ਼ ਮੇਰੀ ਪ੍ਰੋਫਾਈਲ ਤੋਂ ਹੀ ਚੱਕੀਆਂ ਨੇ ਨਾ, ਤੁਹਾਨੂੰ ਦਿਖਦੀਆਂ ਹੋਣੀਆਂ ਤਾਂ ਹੀ ਚੱਕੀਆਂ ਨੇ ਨਾ, ਕੁਛ ਲੁਕੋਇਆ ਤਾਂ ਮੈਂ ਹੋਇਆ ਨਹੀਂ। ਅਸਲੀ ਰੂਪ ਜੇ ਤਾਂ ਕੋਈ ਮਾੜੀ ਗੱਲ ਹੁੰਦੀ ਮੈਂ ਲੁਕਾਉਂਦੀ, ਮੈਂ ਤਾਂ ਕੁਛ ਲੁਕੋਇਆ ਨਹੀਂ। ਮੈਨੂੰ ਉਸ ਚੀਜ਼ ਤੋਂ ਕੋਈ ਪ੍ਰੋਬਲਮ ਨਹੀਂ। ਮੈਂ ਜਿਹੇ ਜਿਹੇ ਮਰਜ਼ੀ ਕੱਪੜੇ ਪਾਵਾਂ। ਤੁਹਾਨੂੰ ਲੱਗਦਾ ਵੀ ਹਾਂ ਅਸਲੀ ਰੂਪ ਕੀ ਸਾਹਮਣੇ ਆ ਗਿਆ, ਕੱਪੜਿਆਂ ਤੋਂ ਜੱਜ ਕਰੋਗੇ? ਇਹਦੇ ਨਾਲ ਮੇਰਾ ਨਹੀਂ ਕੁਛ ਜਾਣਾ। ਤੁਸੀਂ ਆਪਦੀ ਸੋਚ ਦਿਖਾਈ ਜਾਂਦੇ ਹੋ ਵੀ ਤੁਸੀਂ ਕਿੱਥੇ ਤੱਕ ਸੋਚਦੇ ਹੋ ਜਾਂ ਤੁਹਾਡੀ ਮੈਂਟੈਲਿਟੀ ਕਿੱਥੇ ਤੱਕ। ਮੈਨੂੰ ਨਹੀਂ ਉਹ ਚੀਜ਼ ਨਾਲ ਕੋਈ ਫਰਕ ਪਿਆ। ਫਿਰ ਉੱਥੇ ਕਮੈਂਟਸ ਦੇਖੇ ਮੈਂ, ਕੁੜੀ ਫੁਕਰੀ ਆ ਜੀ, ਕੁੜੀ ਹਵਾ ਕਰਦੀ ਆ। ਪਹਿਲੀ ਗੱਲ ਤਾਂ ਮੇਰੇ ਕੋਲੇ ਹਵਾ ਕਰਨ ਨੂੰ ਕੁਝ ਹੈ ਨਹੀਂ, ਦੂਜੀ ਗੱਲ ਮੇਰੇ ਕੋਲ ਫੁਕਰੀ ਮਾਰਨ ਨੂੰ ਵੀ ਕੁਝ ਹੈ ਨਹੀਂ, ਠੀਕ ਆ। ਤੁਹਾਨੂੰ ਕੁੜੀਆਂ ਉਹ ਸਹੀ ਲੱਗਦੀਆਂ ਨੇ ਜਿਨ੍ਹਾਂ ਨੇ ਸਿਰ ਤੇ ਚੁੰਨੀ ਲਈ ਆ ਤੇ ਜਿਹੜੀਆਂ ਹਰ ਗੱਲ 'ਚ ਹਾਂਜੀ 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 ਸਿਰ ਮਾਰਦੀਆਂ ਰਹਿਣ, ਰਾਈਟ? ਹਰ ਕੋਈ ਤੁਹਾਡੇ ਹਿਸਾਬ ਨਾਲ ਨਹੀਂ ਚੱਲ ਸਕਦਾ, ਹਰ ਕੋਈ ਹਾਂਜੀ ਹਾਂਜੀ ਕਰਨ ਵਾਲਾ ਨਹੀਂ ਹੁੰਦਾ। ਜਿਹੜੀ ਤੁਹਾਨੂੰ ਕੁੜੀ ਥੋੜਾ ਜਿਹਾ ਜ਼ਿਆਦਾ ਬੋਲਦੀ ਦਿਖ ਜਾਂਦੀ ਆ, ਉਹ ਹਵਾ ਕਰਦੀ ਆ, ਉਹ ਫੁਕਰੀ ਆ। ਜੇ ਉਹ ਚਾਰ ਜਣਿਆਂ ਨੂੰ ਬੁਲਾਉਂਦੀ ਆ ਤਾਂ ਉਹ ਕਰੈਕਟਰਲੈਸ ਹੋ ਗਈ। ਮੈਂ ਨਹੀਂ ਕਹਿੰਦੀ ਤੁਸੀਂ ਆਪਦੀ ਸੋਚ ਸੁਧਾਰੋ ਜਾਂ ਮੇਰੇ ਕਹਿਣ ਨਾਲ ਤੁਸੀਂ ਸੁਧਾਰਨੀ ਵੀ ਨਹੀਂ ਹੈਗੀ, ਪਰ ਜ਼ਰੂਰੀ ਨਹੀਂ ਹੈਗਾ ਕਿ ਹਰ ਕੋਈ ਤੁਹਾਡੀ ਇਹੋ ਜਿਹੀ ਬਕਵਾਸ ਟੋਲਰੇਟ ਕਰੇ। ਤੇ ਜੇ ਮੈਂ ਪਹਿਲਾਂ ਤਰੀਕੇ ਸਿਰ ਗੱਲ ਕੀਤੀ ਸੀ, ਇਹਦਾ ਇਹ ਮਤਲਬ ਨਹੀਂ ਹੈਗਾ ਕਿ ਮੈਨੂੰ ਐਂ ਗੱਲ ਕਰਨੀ ਨਹੀਂ ਆਉਂਦੀ। ਸੋ ਥੋੜਾ ਜਿਹਾ ਆਪਦਾ ਵੀ ਦੇਖਿਆ ਕਰੋ ਵੀ ਦੂਜਾ ਬੰਦਾ ਜ਼ਰੂਰੀ ਨਹੀਂ ਕਿ ਤੁਹਾਡੇ ਹਿਸਾਬ ਨਾਲ ਚੱਲੂਗਾ ਜਾਂ ਤੁਸੀਂ ਕੁਝ ਵੀ ਬੋਲੀ ਜਾਓਗੇ ਅਗਲੇ ਨੇ ਅੱਗੋਂ ਕੁਝ ਬੋਲਣਾ ਨਹੀਂ, ਐਦਾਂ ਵੀ ਜ਼ਰੂਰੀ ਨਹੀਂ ਹੁੰਦਾ। ਮੈਂ ਕਿਸੇ ਗੇਮ 'ਚ ਨਹੀਂ ਪੈਣਾ ਵੀ ਮੈਂ ਹੁਣ ਇਹ ਰਿਪਲਾਈ ਕਰਤਾ, ਹੁਣ ਇਹ ਜਾਊਗਾ ਪੇਜ ਤੇ, ਤੇ ਤੁਹਾਡੇ ਕੋਲ ਉਹੀ ਚਾਰ ਗੱਲਾਂ ਨੇ ਕਰਨ ਵਾਲੀਆਂ, ਕੁੜੀ 'ਚ ਹਵਾ, ਕੁੜੀ 'ਚ ਫੁਕਰੀ ਆ, ਦੇਖੋ ਕਿਵੇਂ ਬੋਲਦੀ ਆ, ਦੇਖੋ ਐ ਹੋ ਗਿਆ, ਐ ਹੋ ਗਿਆ। ਦੇਖੋ, ਮੈਂ ਕਿਸੇ ਦੇ ਪਿਓ ਦਾ ਨਹੀਂ ਲੈ ਕੇ ਖਾਧਾ ਕੁਛ ਤੇ ਮੈਂ ਕਿਸੇ ਨੂੰ ਆਨਸਰੇਬਲ ਵੀ ਨਹੀਂ ਹੈਗੀ। ਤੁਸੀਂ ਜੋ ਕਰਨਾ ਕਰੋ ਆਪਦੀ ਲਾਈਫ 'ਚ, ਮੇਰੇ ਬਾਰੇ ਘੱਟ ਬਕਵਾਸ ਕਰੋ ਥੋੜੀ ਜਿਹੀ, ਕਿਉਂਕਿ ਬਾਕੀ ਜਿਨ੍ਹਾਂ ਨੂੰ ਕਾਫੀ ਪ੍ਰੋਬਲਮ ਆ ਕਿ ਹਾਂ ਕਦੇ ਕਿਸੇ ਸਿੰਘ ਨੂੰ ਨਹੀਂ ਟੱਕਰੀ, ਐਦਾਂ ਨਹੀਂ ਹੋਇਆ, ਐਦਾਂ ਨਹੀਂ ਹੋਇਆ। ਹੁਣ ਜਿਹਨੇ ਚੌੜੇ ਹੋ ਕੇ ਮੇਰਾ ਉੱਥੇ ਪਾਤਾ ਨਾ ਆਪਣਾ ਫੇਸਬੁੱਕ ਤੇ ਕਿ ਹਾਂ ਮੈਂ ਸੈਂਟੀਨੀਅਲ ਕਾਲਜ 'ਚ ਪੜ੍ਹਦੀ ਹਾਂ ਟੋਰਾਂਟੋ 'ਚ, ਸੋ ਹੁਣ ਪਤਾ ਲੱਗ ਹੀ ਗਿਆ ਤੁਹਾਨੂੰ, ਉੱਥੇ ਆ ਕੇ ਮਿਲ ਲਿਓ, ਆਪਾਂ ਗੱਲ ਕਰ ਲੈਂਦੇ ਆ। ਸੋ ਹੁਣ ਫੇਸਬੁੱਕ ਵਾਲੀ ਗੇਮ 'ਚ ਮੈਂ ਕੋਈ ਇੰਟਰਸਟਿਡ ਨਹੀਂ ਹੈਗੀ। ਇਹ ਰਿਪਲਾਈ ਦੇਣਾ ਇਸ ਕਰਕੇ ਜ਼ਰੂਰੀ ਸੀ ਵੀ ਕਿ ਤੁਸੀਂ ਆਹ ਗਲਤ ਫਹਿਮੀ 'ਚ ਨਾ ਰਹੋ ਕਿ ਤੁਹਾਡੇ ਵਰਗਿਆਂ ਤੋਂ ਮੈਂ ਡਰਦੀ ਆ ਜਾਂ ਮੈਨੂੰ ਕੋਈ ਕਿਸੇ ਕਿਸਮ ਦਾ ਆਪਣਾ ਡਰ ਆ ਜਾਂ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਆ ਵੀ ਮੈਨੂੰ ਕਿਸੇ ਗੱਲ ਦੀ ਘਬਰਾਹਟ ਆ ਵੀ ਮੈਂ ਤੁਹਾਡੇ ਤੋਂ ਡਰਦੀ ਆ ਜਾਂ ਕੁਝ ਹੋਰ। ਸੋ ਆ ਉਹਦੇ ਲਈ ਪਾਇਆ। ਹੁਣ ਤੋਂ ਬਾਅਦ ਜਦੋਂ ਗੱਲ ਕਰਨੀ ਹੈ ਸਿੱਧੀ ਮੂੰਹ ਤੇ ਆ ਕੇ ਕਰਿਓ, ਮੈਨੂੰ ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਜਿੱਥੇ ਮਰਜ਼ੀ, ਠੀਕ ਆ। ਤੇ ਬਾਕੀ ਹੁਣ ਤੁਸੀਂ ਜੇ ਆਹ ਚੱਲਦਾ ਰੱਖਣਾ ਕੰਮ, ਆਹ ਵੀਡੀਓਜ਼ ਤੁਸੀਂ ਦੇਖੋਗੇ, ਫਿਰ ਤੁਸੀਂ ਮੇਰੇ ਬਾਰੇ ਬਕਵਾਸ ਕਰੋਗੇ, ਫਿਰ ਕੋਈ ਲੱਲੀ ਛੱਲੀ ਵਿੱਚੋਂ ਖੜੀ ਹੋ ਜਾਂਦੀ ਆ, ਉਹ ਰਿਪਲਾਈ ਕਰਨ ਆ ਜਾਂਦੇ ਆ, ਕਰੀ ਚੱਲਿਓ, ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਤੁਸੀਂ ਬੋਲ ਲਿਓ। ਤੁਹਾਨੂੰ ਜਿਹੜੇ ਮੈਨੂੰ ਜਾਣਦੇ ਆ, ਫਰੈਂਡਸ ਹੈਗੇ ਆ ਮੇਰੇ 8-8 10-10 ਸਾਲ ਤੋਂ ਮੈਨੂੰ ਜਾਣਦੇ ਆ, ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਮੈਂ ਕਿਵੇਂ ਆ, ਉਹਨਾਂ ਨੂੰ ਪਤਾ ਮੈਨੂੰ ਆਹ ਫੇਮਸ ਹੋਣ ਦਾ ਕਿੰਨਾ ਕੁ ਸ਼ੌਂਕ ਆ। ਤੁਸੀਂ ਕਹਿੰਦੇ ਹੋ ਕਿ ਮੇਰੇ ਵਰਗੀ ਕਰਕੇ ਮਾਪੇ ਧੀਆਂ ਜੰਮਣ ਤੋਂ ਡਰਦੇ ਆ, ਤਾਂ ਮੇਰੀ ਫੈਮਿਲੀ ਸਾਰੀ ਮੇਰੀ ਫੇਸਬੁੱਕ ਤੇ ਐਡ ਆ। ਇਹ ਵੀਡੀਓ ਜਿਵੇਂ ਤੁਸੀਂ ਦੇਖ ਰਹੇ ਹੋ ਉਹਨਾਂ ਨੇ ਵੀ ਦੇਖਣੀ ਆ, ਸੋ ਯਾ ਉਹਨਾਂ ਨੂੰ ਪਤਾ ਮੈਂ ਕਿਹੋ ਜਿਹੀ ਹਾਂ। ਤੁਸੀਂ ਕੋਈ ਨਹੀਂ ਹੁੰਦੇ ਕਿਸੇ ਨੂੰ ਜੱਜ ਕਰਨ ਵਾਲੇ। ਤੇ ਬਾਕੀ ਜੇ ਤੁਹਾਨੂੰ ਐਂ ਲੱਗਦਾ ਵੀ ਮੈਂ ਸਿੰਗਰਸ ਦੀ ਸਪੋਰਟ ਕਰ ਰਹੀ ਹਾਂ ਜਾਂ ਮੈਂ ਗੁਰਜੰਟ ਨੂੰ ਮਾੜਾ ਬੋਲ ਰਹੀ ਹਾਂ, ਤਾਂ ਚਲੋ ਠੀਕ ਹੈ, ਮੈਂ ਤੁਹਾਡੀ ਥਿੰਕਿੰਗ ਨਹੀਂ ਬਦਲ ਸਕਦੀ। ਪਰ ਗੱਲ ਇੰਨੀ ਹੈ ਕਿ ਮੈਂ ਜਿਹੜੀ ਪਹਿਲਾਂ ਵੀ ਵੀਡੀਓ ਪਾਈ ਸੀ, ਉਹ 'ਚ ਵੀ ਮੈਂ ਇੱਕ ਵੀ ਗੱਲ ਇਹ ਨਹੀਂ ਕੀਤੀ ਵੀ ਹਾਂ ਸਿੰਗਰ ਸਹੀ ਨੇ, ਜੋ ਗਾਣਾ ਮਾੜਾ ਠੀਕ ਆ, it's okay, ਉਹ ਮਾੜਾ, ਉਹ ਮੇਰੇ ਲਈ ਮੈਨੂੰ ਵੀ ਮਾੜਾ ਹੀ ਲੱਗੂਗਾ। ਜੋ ਜੋ ਚੀਜ਼ ਗਲਤ ਆ ਉਹ ਗਲਤ ਆ। ਪਰ ਜੇ ਤੁਸੀਂ ਸਿੰਗਰਸ ਨੂੰ ਮਾੜਾ ਕਹਿ ਰਹੇ ਹੋ ਤਾਂ ਦੂਜੀ ਸਾਈਡ ਇਹ ਵੀ ਦੇਖੋ ਕਿ ਤੁਹਾਡਾ ਇਹ ਸਿੱਖ ਕਿੰਨੀ ਕੁ ਤਮੀਜ਼ ਨਾਲ ਗੱਲ ਕਰ ਰਿਹਾ ਹੈ। ਮੈਂ ਕਿਸੇ ਲੱਚਰਤਾ ਦੇ ਹੱਕ 'ਚ ਨਹੀਂ ਹੈਗੀ ਜਾਂ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਵੀ ਮੈਂ ਗਾਣਿਆਂ ਨੂੰ ਪ੍ਰਮੋਟ ਕਰਾਂ ਜਾਂ ਕੁਛ ਹੋਰ, ਪਰ ਇਹਦਾ ਇਹ ਮਤਲਬ ਵੀ ਨਹੀਂ ਹੈਗਾ ਕਿ ਮੈਂ ਇਹੋ ਜਿਹੇ ਬੰਦੇ ਨਾਲ ਐਗਰੀ ਕਰੂੰਗੀ ਜਿਹਨੂੰ ਗੱਲ ਕਰਨ ਦੀ ਤਮੀਜ਼ ਨਹੀਂ। ਜੇ ਇਹਨੂੰ ਗਾਣਿਆਂ ਤੋਂ ਪ੍ਰੋਬਲਮ ਆਈ ਨਹੀਂ, ਸੈਂਸਰ ਬੋਰਡ 'ਚ ਜਾ ਕੇ ਗੱਲ ਕਰੇ, ਇੰਨੇ ਕੁ ਜੋਗਾ ਹੋ ਜਾਵੇ ਵੀ ਉੱਥੇ ਇੱਕ ਪੋਜੀਸ਼ਨ ਲਵੇ ਜਿੱਥੇ ਇਹ ਗਾਣਿਆਂ ਨੂੰ ਜਵਾਬ ਦੇਣ ਜੋਗਾ ਹੋ ਜਾਵੇ ਕਿ ਆਹ ਗਾਣਾ ਪਾਸ ਨਹੀਂ ਹੋਣਾ। ਫੇਸਬੁੱਕ ਤੇ ਬੋਲਣ ਨਾਲ ਕੁਝ ਨਹੀਂ ਹੁੰਦਾ। ਕਦੇ ਕਿਸੇ ਨੂੰ ਕਹਿ ਦੂਗਾ ਮੈਂ ਇੱਥੇ ਘੇਰ ਲੈਣਾ ਤੁਹਾਨੂੰ, ਇੱਥੇ ਘੇਰ ਲੈਣਾ। ਭਰਾਵਾ, ਤੂੰ ਕੌਣ ਹੁੰਨਾ? ਤੈਨੂੰ ਕਿਉਂ ਆਨਸਰੇਬਲ ਆ ਕੋਈ? ਤੈਨੂੰ ਕੋਈ ਕਿਉਂ ਜਵਾਬ ਦੇਵੇ? ਅਗਲਾ ਕੋਈ ਲੀਗਲੀ ਕੁਝ ਗਲਤ ਨਹੀਂ ਕਰ ਰਿਹਾ। ਮੈਂ ਨਹੀਂ ਕਹਿੰਦੀ ਗਾਣੇ ਚੰਗੇ ਆ, ਮੈਂ ਨਹੀਂ ਕਹਿੰਦੀ ਜਿਨ੍ਹਾਂ ਨੂੰ ਤੂੰ ਮਾੜਾ ਬੋਲੀ ਜਾਂਦਾ ਉਹ ਬਾਹਲੇ ਚੰਗੇ ਆ ਜਾਂ ਕੁਝ ਹੋਰ, ਮੈਨੂੰ ਕੋਈ ਮਤਲਬ ਨਹੀਂ। ਪਰ ਇਹਦਾ ਇਹ ਮਤਲਬ ਨਹੀਂ ਤੁਸੀਂ ਜਿਵੇਂ ਮਰਜ਼ੀ ਬਕਵਾਸ ਕਰੀ ਜਾਓਗੇ। ਤੁਸੀਂ ਕੁੜੀਆਂ ਨੂੰ ਕੰਜਰ ਕੰਜਰੀਆਂ ਦੱਸੀ ਜਾਂਦੇ ਹੋ। ਇੰਨੀ ਕੁ ਰਿਸਪੈਕਟ ਕਰਨੀ ਤਾਂ ਮੈਨੂੰ ਲੱਗਦਾ ਗੁਰਬਾਣੀ ਨੇ ਤੁਹਾਨੂੰ ਸਿਖਾਈ ਹੋਈ ਹੋਊ। ਜੇ ਨਹੀਂ ਸਿੱਖੀ ਤਾਂ ਫਿਰ ਤੁਸੀਂ ਕਾਹਦੇ ਸਿੱਖ ਹੋ? ਫਿਰ ਇਹ ਹਵਾ ਨਾ ਕਰਿਆ ਕਰੋ ਨਾ ਵੀ ਅਸੀਂ ਸਿੱਖ ਹਾਂ। ਤੁਹਾਡੇ ਕੋਈ ਐਕਸਟਰਾ ਬਾਡੀ ਪਾਰਟਸ ਨਹੀਂ ਲੱਗੇ ਹੋਏ ਬਾਕੀਆਂ ਨਾਲੋਂ। ਸੋ ਸਿੱਖ ਹੋਣ ਦੀ ਫੁਕਰੀ ਘੱਟ ਮਾਰਿਓ। ਬਾਕੀ ਜਿਹਨੇ ਮੇਰੇ ਨਾਲ ਗੱਲ ਕਰਨੀ ਆ ਕੇ ਕਰ ਲਵੇ। Thank you.